ਜਿਹੜਾ ਕਰਮਜੀਤ ਅਨਮੋਲ ਆ, ਮੁੱਖ ਮੰਤਰੀ ਦਾ ਦੋਸਤ ਹੈ। ਇਹਨਾਂ ਨੇ ਹੀ ਪਹਿਲਾਂ ਇੱਥੇ ਇੱਕ ਜਾਅਲੀ ਸਰਟੀਫਿਕੇਟ ਬਣਵਾਇਆ ਮੋਹਾਲੀ ਤੋਂ ਕਰਮਜੀਤ ਅਨਮੋਲ ਦਾ, ਫਿਰ ਉਹਨੂੰ ਇਲੈਕਸ਼ਨ ਲੜਾਇਆ। ਜਿਹੜਾ ਸਾਡੇ ਸ਼ਡਿਊਲਡ ਕਾਸਟ ਲੋਕਾਂ ਨਾਲ ਧੱਕਾ ਹੈ, ਕਿਉਂਕਿ ਫਿਰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚਾਰ ਸੀਟਾਂ ਰਿਜ਼ਰਵ ਹੈ, ਉਹਨਾਂ ਦੇ ਵਿੱਚ ਅਸੀਂ ਅੱਜ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਹੋ ਗਏ ਹੈ ਔਰ 78 ਸਾਲਾਂ ਬਾਅਦ ਵੀ ਜਿਹੜਾ ਇਹ ਫਰਜ਼ੀਵਾੜਾ ਜਾਅਲੀ ਸਰਟੀਫਿਕੇਟਾਂ ਦਾ ਅੱਜ ਵੀ ਚੱਲ ਰਿਹਾ। ਵੱਖ ਸਮੇਂ ਮੁੱਖ ਮੰਤਰੀ ਨੂੰ ਵੀ ਮੰਗ ਪੱਤਰ ਦਿੱਤੇ ਆ, ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਵੀ ਲਿਆ, ਮੁੱਖ ਮੰਤਰੀ ਨੇ ਕਦੇ ਸਾਨੂੰ ਮਿਲਣ ਲਈ ਸਮਾਂ ਨਹੀਂ ਦਿੱਤਾ। ਇਸੇ ਦਫ਼ਤਰ ਦੇ ਵਿੱਚ 14/10/24 ਨੂੰ ਇਹ ਪੱਤਰ ਆਇਆ ਔਰ 14/10/24 ਤੋਂ ਬਾਅਦ ਅੱਜ 3 ਮਹੀਨੇ ਹੋ ਗਏ, 4 ਮਹੀਨੇ, ਅਜੇ ਤੱਕ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਨੇ ਇਹਦੀ ਕੋਈ ਪੜਤਾਲ ਨਹੀਂ ਕੀਤੀ। ਇਹ ਕੋਈ ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ। ਇਹ ਜਿਹੜੇ ਇਹਨਾਂ ਦੇ 92 ਐਮਐਲਏ ਆ, 93, 94 ਜਿੰਨੇ ਵੀ ਹੋ ਗਏ ਆ, ਇਹ ਇੱਕ ਕਿਸਮ ਦੇ ਐਡੇ ਭੁੱਖੜ ਕਿਸਮ ਦੇ ਕਰਿੰਦੇ ਆ ਸਰਕਾਰ ਦੇ, ਜਿਹੜੇ ਕਿ ਲੱਪ ਗੜੱਪੀ ਭ੍ਰਿਸ਼ਟਾਚਾਰ 'ਚ ਵਾਧਾ ਕਰ ਰਹੇ। ਜਿਹੜੇ ਅਧਿਕਾਰੀ ਕੁਰਸੀਆਂ ਤੇ ਬਹਿ ਕੇ ਪੰਜਾਬ ਦੇ ਖਜ਼ਾਨੇ 'ਚੋਂ ਤਨਖਾਹ ਲੈਂਦੇ ਆ, ਪੰਜਾਬ ਦੇ ਲੋਕਾਂ ਦੇ ਜਿਹੜੇ ਆ ਜੇਬਾਂ 'ਚੋਂ ਜਾ ਰਹੀ ਆ ਉਹ ਤਨਖਾਹ, ਔਰ ਉਹ ਤਨਖਾਹ ਲੈ ਕੇ ਕੋਈ ਕੰਮ ਨਹੀਂ ਕਰਦੇ। ਤੁਸੀਂ ਦੇਖੋ ਵੀ ਇਹ ਪੱਤਰ ਹੈ ਜਿਹੜਾ 14/10/24 ਦਾ ਜ਼ਿਲ੍ਹਾ ਭਲਾਈ ਅਫਸਰ ਕੋਲੇ ਆਇਆ ਹੋਇਆ ਹੈ। ਔਰ ਜੇ ਇਹ ਭ੍ਰਿਸ਼ਟਾਚਾਰ ਨਹੀਂ ਹੈ ਕਿ 4-4 ਮਹੀਨੇ ਬੰਦੇ ਕੁਰਸੀਆਂ ਤੇ ਬੈਠ ਕੇ ਕੋਈ ਉਹਦੀ ਜੱਜਮੈਂਟ ਨਹੀਂ ਦੇ ਰਹੇ।
ਇਸ ਟਾਈਮ ਅਸੀਂ ਜ਼ਿਲ੍ਹਾ ਭਲਾਈ ਅਫਸਰ ਸੰਗਰੂਰ ਖੜ੍ਹੇ ਹੋਏ ਹਾਂ। ਪਿਛਲੇ ਲੋਕ ਸਭਾ ਦੇ ਇਲੈਕਸ਼ਨ ਦੇ ਦੌਰਾਨ ਕਾਫੀ ਰੌਲਾ ਪਿਆ ਸੀਗਾ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਦੇ ਦੌਰਾਨ ਆ ਜਿਹੜਾ ਫਰੀਦਕੋਟ ਹਲਕੇ ਤੋਂ ਕਰਮਜੀਤ ਅਨਮੋਲ ਨੇ ਆ ਜਿਹੜੇ ਉਹ ਫਾਰਮ ਭਰੇ ਸੀਗੇ, ਤੇ ਤੁਹਾਨੂੰ ਦੱਸ ਦਈਏ ਉਹਨਾਂ ਫਾਰਮਾਂ ਦੇ ਉੱਤੇ ਆ ਜਿਹੜਾ ਉਹ ਰੌਲਾ ਵੀ ਪਿਆ ਸੀਗਾ, ਤੇ ਉਸ ਦੀ ਸ਼ਿਕਾਇਤ ਆ ਜਿਹੜੀ ਅਵਤਾਰ ਸਿੰਘ ਸਹੋਤਾ ਜੀ ਉਹਨਾਂ ਵੱਲੋਂ ਕੀਤੀ ਗਈ ਸੀਗੀ ਕਿ ਕਰਮਜੀਤ ਅਨਮੋਲ ਜੀ ਦੇ ਜੋ ਸਰਟੀਫਿਕੇਟ ਉਹਨਾਂ ਨੇ ਲੋਕ ਸਭਾ ਦੇ ਇਲੈਕਸ਼ਨ ਦੇ ਲਈ ਲਾਏ ਹੈਗੇ ਆ, ਉਹ ਜਾਅਲੀ ਹੈਗੇ ਆ, ਉਹ ਐਸਸੀ ਦੇ ਨਾਲ ਸੰਬੰਧਿਤ ਨਹੀਂ ਗੇ। ਅੱਛਾ ਪ੍ਰਧਾਨ ਜੀ, ਅੱਜ ਪਿਛਲੇ ਲੋਕ ਸਭਾ ਦੇ ਇਲੈਕਸ਼ਨ ਦੇ ਦੌਰਾਨ ਆ ਜਿਹੜਾ ਤੁਸੀਂ ਸ਼ਿਕਾਇਤ ਕੀਤੀ ਸੀਗੀ, ਸ਼ਿਕਾਇਤ ਤੋਂ ਬਾਅਦ ਆ ਜਿਹੜੀ ਉਹ ਫਰੀਦਕੋਟ ਤੋਂ ਚਿੱਠੀ ਮਾਰਕ ਹੋ ਕੇ, ਉਹ ਸ਼ਿਕਾਇਤ ਮਾਰਕ ਹੋ ਕੇ ਇੱਥੇ ਸੰਗਰੂਰ ਆਈ ਹੈਗੀ। ਹੁਣ ਇਸ ਟਾਈਮ ਕੀ ਸਟੇਟਸ ਆ ਜੀ?
ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਸਪੋਕਸਮੈਨ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ। ਅੱਜ ਅਸੀਂ ਸੰਗਰੂਰ ਵਿਖੇ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਪਹੁੰਚੇ ਹਾਂ, ਕਿਉਂਕਿ ਕਰਮਜੀਤ ਅਨਮੋਲ ਪੁੱਤਰ ਸਾਧੂ ਸਿੰਘ, ਜੋ ਕਿ ਮਰਾਸੀ ਜਾਤੀ ਨਾਲ ਸੰਬੰਧਿਤ ਹੈ, ਉਹਨੇ ਇੱਕ ਮੋਹਾਲੀ ਤੋਂ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਲੋਕ ਸਭਾ ਦਾ ਇਲੈਕਸ਼ਨ ਫਰੀਦਕੋਟ ਰਾਖਵਾਂ ਹਲਕੇ ਤੋਂ ਚੋਣ ਲੜੀ ਹੈ। ਔਰ ਉਸ ਸਮੇਂ ਵੀ ਅਸੀਂ ਕਾਫੀ ਸਰਕਾਰ ਤੱਕ, ਚੋਣ ਕਮਿਸ਼ਨ ਤੱਕ ਅਪਰੋਚ ਕੀਤੀ, ਪਰ ਉਹ ਜਿਹੜਾ ਸਾਰਾ ਸਿਸਟਮ ਸੀਗਾ, ਉਹ ਅੱਧ ਵਿਚਾਲੇ ਲਮਕਦਾ ਰਿਹਾ। ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕਿ 14/10/24 ਨੂੰ ਉਸੇ ਸ਼ਿਕਾਇਤ ਦੇ ਨਿਪਟਾਰੇ ਦੇ ਸਬੰਧ 'ਚ ਜ਼ਿਲ੍ਹਾ ਭਲਾਈ ਅਫਸਰ ਸੰਗਰੂਰ ਨੂੰ ਇੱਕ ਪੱਤਰ ਜਾਰੀ ਹੋਇਆ ਕਿ ਇਹਦੀ ਪੜਤਾਲ ਕਰਕੇ ਤੁਰੰਤ ਇਹਦਾ ਨਿਪਟਾਰਾ ਕਰਨ ਲਈ ਤੁਸੀਂ ਇਹਦੀ ਪੜਤਾਲ ਕਰੋ ਕਿ ਕਰਮਜੀਤ ਸਿੰਘ ਅਨਮੋਲ ਦੀ ਕਿਹੜੀ ਜਾਤੀ ਹੈ ਜਾਂ ਉਹਦੇ ਡਾਕੂਮੈਂਟ ਪੇਸ਼ ਕੀਤੇ ਜਾਣ। ਤਾਂ ਦੁੱਖ ਦੀ ਗੱਲ ਹੈ ਕਿ ਅੱਜ 28 ਫਰਵਰੀ 2025 ਹੈ, 14/10/24 ਦਾ ਇਹਨਾਂ ਕੋਲੇ ਇਹ ਗਸ਼ਤੀ ਪੱਤਰ ਆਇਆ ਹੋਇਆ ਹੈ, ਜਿਹਦਾ ਕਿ ਅਜੇ ਤੱਕ ਜ਼ਿਲ੍ਹਾ ਭਲਾਈ ਅਫਸਰ ਸੰਗਰੂਰ ਨੇ ਕੋਈ ਨਿਪਟਾਰਾ ਨਹੀਂ ਕੀਤਾ। ਮੈਂ ਅੱਜ ਇੱਥੇ ਆਇਆ ਔਰ ਦੇਖਿਆ, ਜ਼ਿਲ੍ਹਾ ਭਲਾਈ ਅਫਸਰ ਵੀ ਨਹੀਂ ਮਿਲੇ, ਨਾ ਕੋਈ ਤਹਿਸੀਲ ਭਲਾਈ ਅਫਸਰ ਮਿਲਿਆ। ਇੱਥੇ ਸਰਦਾਰ ਗੁਰਜੰਟ ਸਿੰਘ ਸੁਪਰਡੈਂਟ ਮਿਲੇ ਆ ਦਫ਼ਤਰ 'ਚ। ਉਹਨਾਂ ਨੂੰ ਅਸੀਂ ਆਰਟੀਆਈ ਰਾਹੀਂ ਵੀ ਇੱਕ ਸੂਚਨਾ ਮੰਗੀ ਹੈ ਕਿ ਇਸ ਸ਼ਿਕਾਇਤ ਦੀ ਜਿਹੜੀ ਪ੍ਰੋਸੀਡਿੰਗ ਆ, ਸਾਨੂੰ ਦਿੱਤੀ ਜਾਵੇ। ਅਗਲੀ ਗੱਲ ਇਹ ਹੈ, ਦੁੱਖ ਦੀ ਕਹਿਣੀ ਪੈਂਦੀ ਹੈ ਕਿ ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ। ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਕਿ ਸਾਰੇ ਪੰਜਾਬ ਦੇ ਵਿੱਚ ਜਿੰਨਾ ਵੀ ਪ੍ਰਬੰਧਕੀ ਸਿਸਟਮ ਆ ਸਾਡਾ ਔਰ ਬੜਾ ਬਾਖੂਬੀ ਚੱਲ ਰਿਹਾ ਹੈ, ਤੇ ਦੁੱਖ ਜ਼ਾਹਰ ਕਰਨਾ ਪੈ ਰਿਹਾ ਹੈ ਕਿ ਇਸ ਭਲਾਈ ਅਫਸਰ ਦਫ਼ਤਰ ਨੇ ਤਹਿਸੀਲ ਭਲਾਈ ਅਫਸਰ ਸੁਨਾਮ ਨੂੰ ਇਹ ਜਿਹੜੀ ਪੜਤਾਲ ਵਾਸਤੇ ਚਿੱਠੀ ਮਾਰਕ ਕੀਤੀ ਹੈ, ਜਿਹੜੀ ਕਿ ਤਹਿਸੀਲ ਭਲਾਈ ਅਫਸਰ ਸੁਨਾਮ ਨੇ ਅਜੇ ਤੱਕ ਇਸ ਚਿੱਠੀ ਦਾ, ਜਸਵੀਰ ਸਿੰਘ ਨੇ ਉੱਥੇ ਤਹਿਸੀਲ ਭਲਾਈ ਅਫਸਰ, ਇਸ ਚਿੱਠੀ ਦਾ ਕੋਈ ਨਿਪਟਾਰਾ ਨਹੀਂ ਕੀਤਾ, ਕਿਉਂਕਿ ਜਿਹੜਾ ਕਰਮਜੀਤ ਅਨਮੋਲ ਆ, ਮੁੱਖ ਮੰਤਰੀ ਦਾ ਦੋਸਤ ਹੈ। ਇਹਨਾਂ ਨੇ ਹੀ ਪਹਿਲਾਂ ਇੱਥੇ ਇੱਕ ਜਾਅਲੀ ਸਰਟੀਫਿਕੇਟ ਬਣਵਾਇਆ ਮੋਹਾਲੀ ਤੋਂ ਕਰਮਜੀਤ ਅਨਮੋਲ ਦਾ, ਫਿਰ ਉਹਨੂੰ ਇਲੈਕਸ਼ਨ ਲੜਾਇਆ। ਇਸ ਕਰਕੇ ਇਹ ਜਿਹੜਾ ਸਾਡੇ ਸ਼ਡਿਊਲਡ ਕਾਸਟ ਲੋਕਾਂ ਨਾਲ ਧੱਕਾ ਹੈ, ਕਿਉਂਕਿ ਫਿਰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚਾਰ ਸੀਟਾਂ ਰਿਜ਼ਰਵ ਹੈ, ਉਹਨਾਂ ਦੇ ਵਿੱਚ ਅਸੀਂ ਅੱਜ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਹੋ ਗਏ ਹੈ ਔਰ 78 ਸਾਲਾਂ ਬਾਅਦ ਵੀ ਜਿਹੜਾ ਇਹ ਫਰਜ਼ੀਵਾੜਾ ਜਾਅਲੀ ਸਰਟੀਫਿਕੇਟਾਂ ਦਾ ਅੱਜ ਵੀ ਚੱਲ ਰਿਹਾ ਹੈ, ਜਦ ਕਿ ਸਾਡੇ ਸ਼ਡਿਊਲਡ ਕਾਸਟ ਲੋਕਾਂ ਦੇ ਨਿਆਣੇ ਪੜ੍ਹ ਚੁੱਕੇ ਹੈ, ਐਜੂਕੇਟਡ ਹੈ, ਵੈਲ ਐਜੂਕੇਟਡ ਹੈ, ਸਾਨੂੰ ਗਿਆਨ ਹੈ ਕਿ ਸੰਵਿਧਾਨ ਅਨੁਸਾਰ ਸਾਨੂੰ ਕੀ ਕੀ ਮਿਲਣਾ ਚਾਹੀਦਾ ਹੈ। ਫਿਰ ਵੀ ਅੱਜ ਇਹ ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜੇ ਲੋਕ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੈ, ਸਾਨੂੰ ਦੁੱਖ ਨਾਲ ਅਸੀਂ ਧਰਨਾ ਵੀ ਲਾਇਆ ਹੋਇਆ ਚੰਡੀਗੜ੍ਹ ਔਰ ਵਾਰ-ਵਾਰ ਵੱਖ-ਵੱਖ ਸਮੇਂ ਮੁੱਖ ਮੰਤਰੀ ਨੂੰ ਵੀ ਮੰਗ ਪੱਤਰ ਦਿੱਤੇ ਆ, ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਵੀ ਲਿਆ, ਮੁੱਖ ਮੰਤਰੀ ਨੇ ਕਦੇ ਸਾਨੂੰ ਮਿਲਣ ਲਈ ਸਮਾਂ ਨਹੀਂ ਦਿੱਤਾ। 5/3/2024 ਨੂੰ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਬੋਲਿਆ ਸੀ ਕਿ ਜਾਅਲੀ ਸਰਟੀਫਿਕੇਟਾਂ ਦੀ ਅਸੀਂ ਜਿਹੜੀ ਆ ਪੜਤਾਲ ਕਰਾਂਗੇ। ਔਰ ਹੋਇਆ ਕੀ ਕਿ ਉਹਨਾਂ ਦਿਨਾਂ 'ਚ ਹੀ ਇਹਨਾਂ ਨੇ ਕਰਮਜੀਤ ਅਨਮੋਲ ਦਾ ਜਾਅਲੀ ਸਰਟੀਫਿਕੇਟ ਬਣਾ ਕੇ ਇੱਕ ਪਛੜੀ ਸ਼੍ਰੇਣੀ ਦਾ, ਮਰਾਸੀ ਜਾਤੀ ਹੈ ਜਿਹੜੀ ਪਛੜੀ ਸ਼੍ਰੇਣੀਆਂ ਦੇ ਵਿੱਚ ਸੀਰੀਅਲ ਨੰਬਰ 51 ਤੇ ਆਉਂਦੀ ਹੈ, ਇਹਨਾਂ ਨੇ ਇੱਕ ਸ਼ਡਿਊਲਡ ਕਾਸਟ ਜਾਤੀ ਦਾ ਸਰਟੀਫਿਕੇਟ ਬਣਾ ਕੇ ਉਹਨੂੰ ਕਰਮਜੀਤ ਅਨਮੋਲ ਨੂੰ ਉੱਥੇ ਜਿਹੜਾ ਫਰੀਦਕੋਟ ਤੋਂ ਇਲੈਕਸ਼ਨ ਲੜਾਇਆ, ਉਹਦੀ ਪੜਤਾਲ ਅਜੇ ਪੈਂਡਿੰਗ ਹੈ। ਅੱਜ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਦੇ ਵਿੱਚ ਜਦੋਂ ਵੇਖਿਆ ਕਿ ਇੱਥੇ ਬਹੁਤ ਮੰਦਾ ਹਾਲ ਹੈ, ਇੱਕ ਸਿਰਫ ਸਰਦਾਰ ਗੁਰਜੰਟ ਸਿੰਘ ਬੈਠੇ ਹੈ, ਬਾਕੀ ਅਮਲਾ ਸ਼ਾਖਾ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ ਹੈ। ਸੋ ਮੁੱਖ ਮੰਤਰੀ ਜੀ, ਜੇ ਤੁਹਾਡੇ ਜ਼ਿਲ੍ਹੇ 'ਚ ਹੀ ਇਹ ਹਾਲ ਹੈ ਔਰ ਬਾਕੀ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਕੀ ਹੋਊਗਾ, ਤੁਸੀਂ ਇੱਧਰ ਧਿਆਨ ਦਿਓ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਮਾਣਯੋਗ ਮੁੱਖ ਮੰਤਰੀ ਨੂੰ, ਡਾਇਰੈਕਟਰ ਸੋਸ਼ਲ ਵੈਲਫੇਅਰ ਨੂੰ ਕਿ ਤੁਸੀਂ ਇਸ ਪੜਤਾਲ ਦਾ ਨਿਪਟਾਰਾ ਕਰਾਓ, ਕਿਉਂਕਿ ਇਹ ਫਰਜ਼ੀਵਾੜਾ ਪਿਛਲੇ ਲੰਬੇ ਸਮੇਂ ਤੋਂ 40-45 ਸਾਲ ਤੋਂ ਪੰਜਾਬ ਦੇ ਵਿੱਚ ਜਨਰਲ ਸਮਾਜ ਦੇ ਲੋਕ ਇਹ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਰਹੇ ਹੈ। ਭਾਵੇਂ ਉਹ ਇਕਨੋਮਿਕਲ ਵੀਕਰ ਸੈਕਸ਼ਨ ਦੇ ਸਰਟੀਫਿਕੇਟ ਬਣਾਏ ਆ, ਭਾਵੇਂ ਅੰਗਹੀਨ ਦੇ ਸਰਟੀਫਿਕੇਟ ਬਣਾਏ ਆ, ਗੂੰਗੇ ਬੋਲੇ ਦੇ ਬਣਾਏ ਆ, BC ਜਾਤੀ ਦੇ ਬਣਾਏ ਆ, SC ਜਾਤੀ ਦੇ ਸਰਟੀਫਿਕੇਟ ਬਣਾ ਕੇ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਇਆ ਉਹਨਾਂ ਲੋਕਾਂ ਨੇ, ਔਰ ਉਹਦੀ ਭਰਪਾਈ ਕਦੇ ਵੀ ਨਹੀਂ ਹੋ ਸਕਦੀ। ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਲੋਕਾਂ ਦੀ ਕੁਰਕੀ ਕੀਤੀ ਜਾਵੇ, ਉਹਨਾਂ ਤੋਂ ਉਹਨਾਂ ਦੀ ਭਰਪਾਈ ਜਿਹੜੀ ਉਹਨਾਂ ਨੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾਇਆ, ਉਹਦੀ ਜਿਹੜੀ ਆ ਭਰਪਾਈ ਉਹਦੀ ਤੁਰੰਤ ਕੀਤੀ ਜਾਵੇ, ਉਹਨਾਂ ਦੀ ਕੁਰਕੀ ਕੀਤੀ ਜਾਵੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੇ ਜਾਅਲੀ ਸਰਟੀਫਿਕੇਟ ਬਣਾਏ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਕੱਲਾ ਇਹੀ ਨਹੀਂ, ਇਹ ਲੋਕਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਪੀੜ੍ਹੀ ਦਰ ਪੀੜ੍ਹੀ ਆਪਣੇ ਬੱਚਿਆਂ ਨੂੰ ਵੀ ਇਹ ਇਕੱਲਾ ਸਰਕਾਰੀ ਨੌਕਰੀਆਂ 'ਚ ਨਹੀਂ ਲਾਭ ਲਿਆ, ਰਾਜਸੀ ਸਫਾਂ ਦੇ ਵਿੱਚ ਵੀ ਜਾਂ ਸਰਕਾਰੀ ਸਹੂਲਤਾਂ ਪ੍ਰਾਪਤ ਕਰਨ ਵਿੱਚ ਵੀ ਬੜੇ ਵੱਡੇ ਵੱਡੇ ਇਹਨਾਂ ਨੇ ਘਪਲੇ ਕੀਤੇ ਹੋਏ ਆ। ਸੋ ਇਹ ਲੋਕ ਆ ਜਿਹੜੇ, ਇਹ ਜਿਹੜਾ ਵੀ ਸਾਡਾ ਕੋਈ ਬੰਦਾ ਜਨਰਲ ਸਮਾਜ ਦਾ SC ਸਰਟੀਫਿਕੇਟ ਜਾਂ BC ਸਰਟੀਫਿਕੇਟ ਬਣਾ ਕੇ ਨੌਕਰੀ ਕਰਦਾ ਹੈ ਔਰ ਉਹ ਆਪਦੀ ਕੈਟਾਗਰੀ ਦੇ ਵਿੱਚ ਮੈਰਿਟ ਦੇ ਵਿੱਚ ਇੰਨਾ ਕਮਜ਼ੋਰ ਹੁੰਦਾ ਕਿ ਉਹ ਵਿੰਗਾ ਟੇਢਾ ਰਾਹ ਲੱਭ ਕੇ ਇਹ ਸਰਟੀਫਿਕੇਟ ਬਣਾ ਕੇ ਨੌਕਰੀ ਕਰਦਾ, ਫਿਰ ਉਹਦਾ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਚੰਗੇ ਢੰਗ ਨਾਲ ਕਰਦਾ ਔਰ ਉਹ ਪਰਿਵਾਰ ਕਿੱਥੇ ਜਾਂਦਾ ਹੈ? ਜਿਹੜਾ ਇੱਕ ਸਾਡਾ SC category ਦਾ ਉਮੀਦਵਾਰ ਜਿਹਦਾ ਹੱਕ ਮਾਰਿਆ ਜਾਂਦਾ, ਉਹ ਕਿਤੇ ਕੋਹਾਂ ਦੂਰ ਉਹ ਗਰੀਬੀ ਦੀ ਦਲਦਲ ਦੇ ਵਿੱਚ ਧੱਸਿਆ ਜਾਂਦਾ। ਸੋ ਸਾਡਾ ਇਹ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ ਲੱਗਾ ਹੋਇਆ। ਅਸੀਂ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਇਹ ਸਮੱਸਿਆ ਆਉਂਦੀ ਹੈ, ਉੱਥੋਂ ਦੇ ਅਧਿਕਾਰੀਆਂ ਨੂੰ, ਉੱਥੋਂ ਦੇ ਵਿਭਾਗ ਦੇ ਮੁਖੀਆਂ ਨੂੰ ਹਮੇਸ਼ਾ ਲਿਖਦੇ ਰਹਿੰਦੇ ਆ। ਪਰ ਪੰਜਾਬ ਸਰਕਾਰ ਦਾ ਇੰਨਾ ਠੰਡਾ ਕੰਮ ਹੈ, ਦਫ਼ਤਰਾਂ ਦੇ ਵਿੱਚ, ਇਸੇ ਦਫ਼ਤਰ ਦੇ ਵਿੱਚ 14/10/24 ਨੂੰ ਇਹ ਪੱਤਰ ਆਇਆ ਔਰ 14/10/24 ਤੋਂ ਬਾਅਦ ਅੱਜ 3 ਮਹੀਨੇ ਹੋ ਗਏ, 4 ਮਹੀਨੇ, ਅਜੇ ਤੱਕ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਨੇ ਇਹਦੀ ਕੋਈ ਪੜਤਾਲ ਨਹੀਂ ਕੀਤੀ। ਸੋ ਮੈਂ ਸਾਰੇ ਹੀ ਪੰਜਾਬ ਦੇ ਉਹਨਾਂ ਸਾਰੇ ਜਾਗਰੂਕ ਲੋਕਾਂ ਨੂੰ ਬੇਨਤੀ ਕਰਦਾ ਕਿ निकलो बाहर मकानों से, जंग लड़ो बेईमानों से।
ਸਾਥ ਦਿਓ। ਤੁਹਾਡੇ ਬੱਚੇ ਦਾ ਭਵਿੱਖ ਨਿਗਲਿਆ ਜਾ ਰਿਹਾ ਹੈ। ਤੁਹਾਡਾ ਕੱਲਾ ਨੌਕਰੀਆਂ 'ਚ ਨਹੀਂ, ਸਰਕਾਰੀ ਨੌਕਰੀਆਂ ਦੇ ਵਿੱਚ ਤੋਂ ਇਲਾਵਾ ਰਾਜਸੀ ਸਫਾਂ ਦੇ ਵਿੱਚ ਜਾਂ ਸਰਕਾਰੀ ਸਹੂਲਤਾਂ ਪ੍ਰਾਪਤ ਕਰਨ ਵਿੱਚ ਸਾਨੂੰ ਨਿਗਲਿਆ ਜਾ ਰਿਹਾ ਹੈ।
ਅੱਛਾ ਪ੍ਰਧਾਨ ਜੀ, ਇਹ ਨਹੀਂ ਲੱਗਦਾ ਕਿਤੇ ਨਾ ਕਿਤੇ ਕਿ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦੇ ਮਸਲੇ ਆ ਜਿਹੜੇ ਉਹ ਉਲਝਾਏ ਜਾ ਰਹੇ ਆ?
ਇਹ ਬਿਲਕੁਲ ਜੀ, ਇਹ ਕੋਈ ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ। ਇਹ ਜਿਹੜੇ ਇਹਨਾਂ ਦੇ 92 ਐਮਐਲਏ ਆ, 93 94 ਜਿੰਨੇ ਵੀ ਹੋ ਗਏ ਆ, ਇਹ ਇੱਕ ਕਿਸਮ ਦੇ ਐਡੇ ਭੁੱਖੜ ਕਿਸਮ ਦੇ ਕਰਿੰਦੇ ਆ ਸਰਕਾਰ ਦੇ, ਜਿਹੜੇ ਕਿ ਲੱਪ ਗੜੱਪੀ ਭ੍ਰਿਸ਼ਟਾਚਾਰ 'ਚ ਵਾਧਾ ਕਰ ਰਹੇ ਆ। ਔਰ ਤੁਸੀਂ ਦੇਖੋ, ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕਰਦੇ ਸੀ ਕਿ ਅਸੀਂ ਦਿਨਾਂ 'ਚ ਖਤਮ ਕਰ ਦਿਆਂਗੇ। ਅੱਜ ਨਸ਼ਾ ਘਰ ਘਰ ਜਿਹੜੇ ਵਿੱਚ ਸਪਲਾਈ ਹੋ ਰਿਹਾ ਹੈ ਔਰ ਜਿਹੜੇ ਇਹਨਾਂ ਦੇ ਐਮਐਲਏ ਆ, ਜਿਹੜੇ ਇਹਨਾਂ ਦੇ ਵਾਰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਰਿੰਦੇ ਆ, ਉਹ ਇਹਨਾਂ ਨੂੰ ਮੋਟੀ ਕਮਾਈ ਕਰਕੇ ਐਮਐਲਏ ਦੇ ਘਰ ਭਰ ਰਹੇ ਆ। ਸੋ ਦੁੱਖ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੀ ਜਵਾਨੀ ਆ ਜਿਹੜੀ, ਇਹ ਗੋਲੀਆਂ ਨਾਲ ਤਾਂ ਨਹੀਂ ਮਾਰੀ ਗਈ, ਇਹ ਵੱਢੀ ਟੁੱਕੀ ਤਾਂ ਨਹੀਂ ਗਈ। ਆ ਸੂਈਆਂ ਮਾਰ ਮਾਰ ਕੇ ਇਹਨਾਂ ਨੇ ਸਾਡੇ ਜਿਹੜੇ ਨੌਜਵਾਨ ਮੁੰਡਿਆਂ ਦਾ ਭਵਿੱਖ ਉਜਾੜਤਾ, ਉਹ ਮਰ ਚੁੱਕੇ ਆ। ਸੋ ਇਹ ਸਰਕਾਰ ਤੋਂ ਸਾਨੂੰ ਕੋਈ ਨਿਆਂ ਦੀ ਜਿਹੜੀ ਉਮੀਦ ਨਹੀਂ ਹੈ, ਪਰ ਫਿਰ ਵੀ ਅਸੀਂ ਮੰਗ ਕਰਦੇ ਹਾਂ ਕਿ ਅਜੇ ਵੀ ਜੇ ਸਰਕਾਰ ਦੀ ਕੋਈ ਮਾੜੀ ਮੋਟੀ ਜ਼ਮੀਰ ਜਾਗਦੀ ਹੈ ਤਾਂ ਇਹਨਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੀ ਇਹ ਇੱਕ ਆਸ ਰੱਖ ਕੇ ਸਰਕਾਰ ਬਣਾਈ ਸੀ ਬਦਲਾਅ ਦੀ ਨੀਤੀ ਲੈ ਕੇ, ਲੋਕਾਂ ਨੂੰ ਇਨਸਾਫ ਦਿਵਾਉਣ।
ਅੱਛਾ, ਇੱਕ ਪਾਸੇ ਕਿਹਾ ਜਾਂਦਾ ਹੈਗਾ ਕਿ ਇਮਾਨਦਾਰਾਂ ਦੀ ਸਰਕਾਰ ਹੈਗੀ ਆ, ਅਸੀਂ ਜੋ ਵੀ ਕਿਤੇ ਗਲਤ ਹੋਊਗਾ, ਜੋ ਵੀ ਭ੍ਰਿਸ਼ਟਾਚਾਰ ਹੋਊਗਾ, ਕਿਉਂਕਿ ਭ੍ਰਿਸ਼ਟਾਚਾਰ ਮੁੱਖ ਤੌਰ ਦੇ ਉੱਤੇ ਭ੍ਰਿਸ਼ਟਾਚਾਰ ਦੇ ਵਿਰੋਧੀ ਸੀਗੇ, ਇਹ ਕਹਿੰਦੇ ਸੀਗੇ ਅਸੀਂ, ਪਰ ਜਿੱਥੇ ਵੀ ਕਹਿੰਦੇ ਭ੍ਰਿਸ਼ਟਾਚਾਰ ਹੋਊਗਾ ਉਸ ਦੀ ਨਿਰਪੱਖ ਤੌਰ ਦੇ ਉੱਤੇ ਜਾਂਚ ਹੋਊਗੀ। ਕਰਮਜੀਤ ਅਨਮੋਲ ਵਾਲੇ ਮਾਮਲੇ ਦੇ ਵਿੱਚ ਇੰਨੀ ਧੀਮੀ ਜਾਂਚ ਦੇ ਕੀ ਕਾਰਨ ਮੰਨਦੇ?
ਸਰ, ਗੱਲ ਇਹ ਹੈ ਕਿ ਕਰਮਜੀਤ ਅਨਮੋਲ ਆ, ਮੁੱਖ ਮੰਤਰੀ ਦਾ ਦੋਸਤ ਆ, ਇਕੱਠੇ ਫਿਲਮਾਂ ਬਣਾਉਂਦੇ ਰਹੇ, ਇਕੱਠੇ ਕਮੇਡੀ ਕਰਦੇ ਰਹੇ ਆ। ਇਸ ਕਰਕੇ ਜਾਂਚ ਇੰਨੀ ਮੱਠੀ ਹੈ। ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਹੈ, ਜਿਹੜੇ ਅਧਿਕਾਰੀ ਕੁਰਸੀਆਂ ਤੇ ਬਹਿ ਕੇ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈਂਦੇ ਆ, ਪੰਜਾਬ ਦੇ ਲੋਕਾਂ ਦੇ ਜਿਹੜੇ ਆ ਜੇਬਾਂ ਚੋਂ ਜਾ ਰਹੀ ਆ ਉਹ ਤਨਖਾਹ, ਔਰ ਉਹ ਤਨਖਾਹ ਲੈ ਕੇ ਕੋਈ ਕੰਮ ਨਹੀਂ ਕਰਦੇ। ਤੁਸੀਂ ਦੇਖੋ ਵੀ ਇਹ ਪੱਤਰ ਹੈ ਜਿਹੜਾ 14/10/24 ਦਾ ਜ਼ਿਲ੍ਹਾ ਭਲਾਈ ਅਫਸਰ ਕੋਲੇ ਆਇਆ ਹੋਇਆ ਹੈ। ਔਰ ਜੇ ਇਹ ਭ੍ਰਿਸ਼ਟਾਚਾਰ ਨਹੀਂ ਹੈ ਕਿ 4-4 ਮਹੀਨੇ ਬੰਦੇ ਕੁਰਸੀਆਂ ਤੇ ਬੈਠ ਕੇ ਕੋਈ ਉਹਦੀ ਜੱਜਮੈਂਟ ਨਹੀਂ ਦੇ ਰਹੇ। ਅਜੇ ਕਹਿੰਦੇ ਸਾਨੂੰ ਸਮਾਂ ਲੱਗੂਗਾ, ਔਰ ਸਮਾਂ ਕਿੰਨਾ ਲੱਗੂਗਾ? ਮੈਂ ਇਹ ਮੰਗ ਕਰਦਾ ਕਿ ਇਹ ਤੁਰੰਤ ਇੱਕ ਦੋ ਦਿਨਾਂ ਦੇ ਵਿੱਚ ਇਹਦੀ ਪੜਤਾਲ ਕਰਕੇ ਡਾਇਰੈਕਟਰ ਸੋਸ਼ਲ ਵੈਲਫੇਅਰ ਨੂੰ ਭੇਜੀ ਜਾਵੇ, ਤਾਂ ਜੋ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਫਰਜ਼ੀਵਾੜਾ ਚਲਾਇਆ ਉਹਨਾਂ ਨੂੰ ਨੱਥ ਪਾਈ ਜਾ ਸਕੇ।